ਅੱਜ ਜਿਹੜਾ ਹੈ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ, ਸ੍ਰੀ ਹਿੰਦੂ ਤਖਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਹਿੰਦੂ ਤਖਤ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ ਹੈ। ਔਰ ਇਸ ਸਥਾਪਨਾ ਦਿਵਸ ਦੇ ਅੱਜ ਦੀ ਖਾਸ ਗੱਲ ਇਹ ਹੈ ਕਿ ਅਸੀਂ ਜਿਹੜਾ ਬਹੁਤ ਦੇਰ ਤੋਂ ਇੱਕ ਰਿਕਤ ਸਥਾਨ ਪਿਆ ਸੀਗਾ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ, ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੇ ਜਾਣ ਤੋਂ ਬਾਅਦ ਸਾਨੂੰ ਸੰਤ ਸਮਾਜ ਦਾ ਆਸ਼ੀਰਵਾਦ ਜਿਹੜਾ ਹੈ ਨਹੀਂ ਮਿਲ ਪਾ ਰਿਹਾ ਸੀ। ਬਹੁਤ ਹੀ ਪ੍ਰਯਾਸਾਂ ਤੋਂ ਬਾਅਦ ਸਾਨੇ ਜਿਹੜਾ ਹੈ ਉਹਨਾਂ ਦੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਸਗੇ ਬ੍ਰਦਰ ਜਿਹੜੇ ਹੈ ਵੱਡੇ ਭਾਈ ਸ਼ੰਕਰਾਨੰਦ ਗਿਰੀ ਜੀ ਮਹਾਰਾਜ, ਜਿਨ੍ਹਾਂ ਨੂੰ ਸ਼ਸ਼ੀ ਭਾਰਦਵਾਜ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਅੱਜ ਉਹਨਾਂ ਦੀ ਜਗ੍ਹਾ ਤੇ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਸੰਰਕਸ਼ਕ ਔਰ ਸ੍ਰੀ ਹਿੰਦੂ ਤਖਤ ਦਾ ਜਿਹੜਾ ਹੈ ਧਰਮਾਧੀਸ਼ ਨਿਯੁਕਤ ਕਰ ਰਹੇ ਹੈ। ਔਰ ਸਾਨੂੰ ਮਾਣ ਹੈ ਕਿ ਸੰਤ ਸਮਾਜ ਇਹਨਾਂ ਦੇ ਜੁੜਨ ਦੇ ਨਾਲ ਜਿਹੜਾ ਹੈ ਜੂਨਾ ਅਖਾੜੇ ਦਾ ਸੰਤ ਸਮਾਜ ਵੀ ਸਾਡੇ ਨਾਲ ਜੁੜਿਆ ਹੈਗਾ। ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਜਾਣ ਤੋਂ ਬਾਅਦ ਸਾਨੂੰ ਕਮੀ ਮਹਿਸੂਸ ਹੋ ਰਹੀ ਜੂਨਾ ਅਖਾੜੇ ਦੀ, ਸਾਡੇ ਸੰਤ ਸਮਾਜ ਦੀ, ਲੇਕਿਨ ਇਹਨਾਂ ਦੇ ਆਉਣ ਤੋਂ ਬਾਅਦ ਇਹਨਾਂ ਦੇ ਅਗਲੀ ਮੀਟਿੰਗ ਦੇ ਵਿੱਚ ਹੈ ਸੈਂਕੜਾਂ ਦੀ ਤਾਦਾਦ ਵਿੱਚ ਜਿਹੜਾ ਹੈ ਸੰਤ ਸੰਤ ਸਮਾਜ ਜਿਹੜਾ ਹੈ ਉਹ ਵੀ ਹਿੰਦੂ ਸੁਰੱਖਿਆ ਸਮਿਤੀ ਜੁਆਇਨ ਕਰਨ ਜਾ ਰਿਹਾ ਹੈ। ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਹਿੰਦੂ ਸੁਰੱਖਿਆ ਸਮਿਤੀ ਅੱਜ ਤੋਂ ਬਾਅਦ ਚੱਲੇਗੀ। ਔਰ ਹਿੰਦੂ ਸੁਰੱਖਿਆ ਸਮਿਤੀ ਜਿਹੜੀ ਹੈ ਪਹਿਲਾਂ ਵੀ ਜਿਹੜਾ ਹੈ ਹਿੰਦੂਤਵ ਦੇ ਲਈ ਕੰਮ ਕਰਦੀ ਸੀ, ਔਰ ਹੁਣ ਸਾਨੂੰ ਜਿਹੜਾ ਹੈ ਇਹਨਾਂ ਦੇ ਆਉਣ ਦੇ ਨਾਲ, ਪਵਨ ਕੁਮਾਰ ਸ਼ਰਮਾ ਜੀ ਦੇ ਪਰਿਵਾਰ ਦੇ ਨਾਲ ਆਉਣ ਤੋਂ ਬਾਅਦ ਸਾਨੂੰ ਜਿਹੜਾ ਹੈ ਹਿੰਦੂ ਸੁਰੱਖਿਆ ਸਮਿਤੀ ਬਹੁਤ ਹੀ ਵੱਡਾ ਬਲ ਮਿਲਿਆ ਹੈਗਾ ਔਰ ਅਸੀਂ ਜਿਹੜਾ ਹੈ ਸਾਨੂੰ ਉਤਸ਼ਾਹ ਦੇ ਨਾਲ ਹਿੰਦੂ ਹਿੰਦੂਤਵ ਦੇ ਲਈ ਕੰਮ ਕਰਾਂਗੇ।
ਪ੍ਰਧਾਨ ਜੀ, ਬਾਬਾ ਜੀ ਦੇ ਜਾਣ ਤੋਂ ਬਾਅਦ ਜਿਹੜੇ ਵੱਖ-ਵੱਖ ਤਰ੍ਹਾਂ ਦੇ ਧੜੇ ਬਣ ਗਏ ਸੀ, ਕੀ ਉਹ ਸਾਰੇ ਇਕੱਠੇ ਹੋਣ ਦੀ ਸੰਭਾਵਨਾ ਹੈਗੀ ਬਾਬਾ ਜੀ ਦੇ ਆਉਣ ਨਾਲ?
ਦੇਖੋ, ਅਸੀਂ ਜਿਹੜਾ ਹੈ ਸਾਡਾ ਪ੍ਰਯਾਸ ਆਪਣੇ ਧੜੇ ਦਾ ਅਸੀਂ ਇਕੱਠੇ ਕਰਨਾ ਹੀ ਚਾਹ ਰਹੇ ਹਾਂ, ਲੇਕਿਨ ਸਾਡਾ ਪ੍ਰਯਾਸ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਵੀ ਇਹੀ ਪ੍ਰਯਾਸ ਕਰਿਆ ਕਰਦੇ ਸੀ, ਜਿੰਨੀ ਵੀ ਹਿੰਦੂ ਤਾਕਤ ਪੰਜਾਬ ਲੈਵਲ ਤੇ ਹੈ, ਹਿੰਦੁਸਤਾਨ ਲੈਵਲ ਤੇ, ਸਭ ਨੂੰ ਇਕੱਠਾ ਕਰਕੇ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਚਲਾਇਆ ਜਾਵੇ। ਸਾਡਾ ਹੁਣ ਵੀ ਪ੍ਰਯਾਸ ਹੈ ਕਿ ਹਿੰਦੂ ਤਖਤ ਦੇ ਜਿਹੜੇ ਅਲੱਗ-ਅਲੱਗ ਧੜੇ ਬਣ ਚੁੱਕੇ ਹੈ, ਹਿੰਦੂ ਸੁਰੱਖਿਆ ਸਮਿਤੀ ਇੱਕੋ ਹੀ ਧੜਾ ਚੱਲ ਰਿਹਾ ਹੈਗਾ, ਲੇਕਿਨ ਹਿੰਦੂ ਤਖਤ ਦੇ ਜਿਹੜੇ ਹੈ ਪੰਜ ਛੇ ਧੜੇ ਬਣ ਚੁੱਕੇ ਹੈ। ਸਾਡਾ ਪ੍ਰਯਾਸ ਹੈ, ਦੋ ਤਿੰਨਾਂ ਨਾਲ ਸਾਡੀ ਗੱਲ ਹੋ ਚੁੱਕੀ ਹੈ ਔਰ ਬਾਕੀਆਂ ਨਾਲ ਸਾਡੀ ਗੱਲਬਾਤ ਜਾਰੀ ਹੈ। ਸਾਡਾ ਪ੍ਰਯਾਸ ਹੈ ਕਿ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਜਿਸ ਤਰ੍ਹਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਸੰਰਕਸ਼ਣ ਦੇ ਵਿੱਚ, ਆਸ਼ੀਰਵਾਦ ਦੇ ਵਿੱਚ ਅਸੀਂ ਚੱਲਦੇ ਸੀ, ਉਸ ਤਰ੍ਹਾਂ ਅੱਜ ਅਸੀਂ ਉਹਨਾਂ ਦੇ ਬ੍ਰਦਰ ਨੂੰ ਇਸੀ ਕਰਕੇ ਅਸੀਂ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਲੈ ਕੇ ਆਏ, ਕਿਉਂਕਿ ਸਾਡੇ ਨਾਲ ਜੁੜਨ ਵਾਸਤੇ ਥੋੜ੍ਹੀ ਕਿਸੇ ਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ, ਲੇਕਿਨ ਸੰਤ ਸਮਾਜ ਦੇ ਨਾਲ ਜੁੜਨ ਵਾਸਤੇ ਕਿਸੇ ਨੂੰ ਕੋਈ ਆਪੱਤੀ ਨਹੀਂ ਹੋਏਗੀ। ਜਗਤ ਗੁਰੂ ਪੰਚਾਨੰਦ ਗਿਰੀ ਦੇ ਪਰਿਵਾਰ ਦੇ ਨਾਲ ਕਿਸੇ ਨੂੰ ਕੋਈ ਆਪੱਤੀ ਨਹੀਂ ਹੈ, ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੇ ਪਰਿਵਾਰ ਨਾਲ ਕੋਈ ਆਪੱਤੀ ਨਹੀਂ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਅੱਜ ਹਿੰਦੂ ਸੁਰੱਖਿਆ ਸਮਿਤੀ ਦੀ ਬਾਗਡੋਰ ਸੰਭਾਲੀ ਹੈ। ਕੰਮ ਅਸੀਂ ਉਸ ਤਰ੍ਹਾਂ ਹੀ ਕਰਾਂਗੇ ਜਿਸ ਤਰ੍ਹਾਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਦੇ ਟਾਈਮ ਦੇ ਵਿੱਚ ਮੈਂ ਸਾਰਾ ਕੰਮਕਾਜ ਦੇਖਦਾ ਸੀ, ਉਹਨਾਂ ਦਾ ਸਿਰਫ ਆਸ਼ੀਰਵਾਦ ਹੀ ਹੁੰਦਾ ਸੀ, ਉਹਨਾਂ ਦਾ ਸਿਰਫ ਸਹਾਰਾ ਹੀ ਹੁੰਦਾ ਸੀ, ਉਹਨਾਂ ਨੂੰ ਸਿਰ ਤੇ ਹੱਥ ਹੀ ਹੁੰਦਾ ਸੀ। ਔਰ ਅੱਜ ਵੀ ਜਿਹੜਾ ਹੈ ਗੱਦੀ ਤੇ ਬਿਠਾਇਆ ਇਹਨਾਂ ਨੂੰ, ਲੇਕਿਨ ਕੰਮ ਸਾਡਾ ਸਾਰਾ ਸੰਗਠਨ, ਸਾਡਾ ਹਿੰਦੂ ਸੁਰੱਖਿਆ ਸਮਿਤੀ ਦੀ ਮਹਿਲਾ ਸ਼ਕਤੀ ਖੜੀ ਹੈ, ਸਾਡੀ ਪਦਾਧਿਕਾਰੀ ਦੀ ਸਾਰੀ ਟੀਮ ਖੜੀ ਹੈ, ਗਊ ਰਕਸ਼ਾ ਦਲ ਖੜ੍ਹੇ ਆ, ਹੋਰ ਵੀ ਹਿੰਦੂ ਸੰਗਠਨਾਂ ਦੇ ਲੋਕ ਖੜ੍ਹੇ ਨੇ। ਉਹ ਆਸ਼ਵਾਸਨ ਸਾਨੂੰ ਇਹੀ ਹੈ ਵੀ ਕੰਮ ਅਸੀਂ ਕਰਾਂਗੇ, ਆਸ਼ੀਰਵਾਦ ਇਹਨਾਂ ਦਾ ਰਹੇਗਾ, ਸੰਤ ਸਮਾਜ ਸਾਨੂੰ ਦਾ ਆਸ਼ੀਰਵਾਦ ਸਾਡੇ ਲਈ ਬਹੁਤ ਜ਼ਰੂਰੀ ਸੀ। ਅੱਜ ਉਹ ਕਮੀ ਜਿਹੜੀ ਹੈ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੀ, ਉਹੀ ਸਰੂਪ ਦੇ ਵਿੱਚ ਸਾਨੂੰ ਉਹਨਾਂ ਦੇ ਬ੍ਰਦਰ ਸ਼ੰਕਰਾਨੰਦ ਗਿਰੀ ਜੀ ਮਹਾਰਾਜ ਮਿਲੇ ਹੈ। ਸਾਰਿਆਂ ਨੂੰ ਇੱਕ ਵਾਰੀ, ਸਾਰੇ ਸਨਾਤਨ ਸੰਸਥਾ ਨੂੰ ਲੱਖ ਲੱਖ ਵਧਾਈ ਔਰ ਇੱਕ ਵਾਰੀ ਫਿਰ ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਹਿੰਦੂਤਵ ਦਾ, ਸਮਾਜ ਦਾ, ਸਨਾਤਨ ਦਾ ਕੰਮ ਕਰਨ ਲਈ ਜਾਰੀ ਰੱਖਾਂਗੇ।
ਜੈ ਸ਼੍ਰੀ ਰਾਮ ਜੀ। ਮੈਂ ਸ਼ੰਕਰਾਨੰਦ ਗਿਰੀ। ਅੱਜ ਹਿੰਦੂ ਸੁਰੱਖਿਆ ਸਮਿਤੀ ਦੀ ਇੱਕ ਵਿਸ਼ੇਸ਼ ਮੀਟਿੰਗ ਹਿੰਦੂ ਸੁਰੱਖਿਆ ਸਮਿਤੀ ਦੇ ਪਦ ਅਧਿਕਾਰੀਆਂ ਨੇ ਰੱਖੀ ਸੀ। ਇਹਨਾਂ ਦਾ ਅਨੁਰੋਧ ਸੀ ਕਿ ਬਾਬਾ ਜੀ, ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ, ਜੋ ਮੇਰੇ ਸਗੇ ਛੋਟੇ ਭਰਾ ਸੀ, ਉਹਨਾਂ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਹਿੰਦੂ ਸੁਰੱਖਿਆ ਸਮਿਤੀ ਦੀ ਵਾਗਡੋਰ ਸ਼੍ਰੀ ਰਜੇਸ਼ ਕੇਹਰ ਚਲਾ ਰਹੇ ਸੀ। ਜੋ ਪੰਜਾਬ ਦੀ ਕੋਰ ਕਮੇਟੀ ਸੀ, ਉਹਨਾਂ ਨੇ ਮੁਕਟ ਪਾ ਕੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਸੀ। ਲੇਕਿਨ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਈ ਵਾਰ ਕਿਹਾ, ਮੈਨੇ ਕਿਹਾ ਵੀ ਅਸੀਂ ਚੋਲਾ ਪਾਇਆ, ਸਾਨੂੰ ਸਨਾਤਨ ਦਾ ਸਾਡਾ ਕੰਮ ਕਰਨ ਦਿਓ। ਲੇਕਿਨ ਹੁਣ ਵਿਚਾਰ ਬਣਿਆ, ਕਿਉਂਕਿ ਹਿੰਦੂ ਸੁਰੱਖਿਆ ਸਮਿਤੀ ਜੋ ਕਿ ਸਨ ਅੱਸੀ ਤੋਂ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਅੱਗੇ ਬਾਗਡੋਰ ਹੱਥ 'ਚ ਆਈ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਦੇ ਹੱਥ 'ਚ। ਕਈ ਸਾਲ ਉਹਨਾਂ ਨੇ ਆਪਣੇ ਅਥਕ ਪ੍ਰਯਾਸ ਨਾਲ ਇਸ ਪੌਦੇ ਨੂੰ ਇੱਕ ਵਿਸ਼ਾਲ ਰੁੱਖ ਦੇ ਤੌਰ ਤੇ ਵੱਡਾ ਕੀਤਾ ਔਰ ਅੱਜ ਹਿੰਦੂ ਸੁਰੱਖਿਆ ਸਮਿਤੀ ਦੀ ਜੜ੍ਹਾਂ ਸਿਰਫ ਹਿੰਦੁਸਤਾਨ ਦੇ ਅੰਦਰ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਹਿੰਦੂ ਸੁਰੱਖਿਆ ਸਮਿਤੀ ਕੰਮ ਕਰ ਰਹੀ ਹੈ। ਨੇਪਾਲ ਵਿੱਚ ਵੀ ਸਾਡਾ ਸੰਗਠਨ ਪੂਰੀ ਤਰ੍ਹਾਂ ਨਾਲ ਸਰਗਰਮ ਹੈ। ਕੈਨੇਡਾ ਦੇ ਅੰਦਰ ਸਾਡਾ ਸੰਗਠਨ ਕੰਮ ਕਰ ਰਿਹਾ ਹੈ ਔਰ ਮੈਂ ਹਿੰਦੂ ਸੁਰੱਖਿਆ ਸਮਿਤੀ ਦੀ ਸਾਰੀ ਟੀਮ ਨੂੰ ਇਹ ਵਿਸ਼ਵਾਸ ਦਿਲਾਨਾ ਹਾਂ ਕਿ ਆਪਾਂ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਔਰ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਮਹਾਰਾਜ ਦੇ ਦਿਖਾਏ ਨਕਸ਼ੇ ਕਦਮਾਂ ਤੇ ਚੱਲਾਂਗੇ ਔਰ ਜੋ ਕੰਮ ਉਹਨਾਂ ਦੇ ਅਧੂਰੇ ਰਹਿ ਗਏ, ਉਹਨਾਂ ਨੂੰ ਅਸੀਂ ਨੇਪਰੇ ਚਾੜਾਂਗੇ। ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਹਰ ਸਨਾਤਨੀ ਨੂੰ ਆਪਣਾ ਕੰਮ ਕਰਨ ਦੇ ਨਾਲ ਨਾਲ ਧਰਮ ਦੀ ਰੱਖਿਆ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਭਾਗਵਤ ਗੀਤਾ ਦੇ ਅੰਦਰ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ ਕਿ ਧਰਮ ਦੀ ਰੱਖਿਆ ਕਦੇ ਸ਼ਾਸਤਰ ਨਾਲ ਤੇ ਕਦੇ ਸ਼ਸਤਰ ਨਾਲ। ਜਿੱਦਾਂ ਦਾ ਸਮਾਂ ਹੋਵੇ, ਉੱਦਾਂ ਦੀ ਸਾਨੂੰ ਨੀਤੀ ਅਪਣਾ ਕੇ ਚੱਲਣਾ ਪਏਗਾ। ਮੈਂ ਸਾਰੇ ਸਨਾਤਨੀ ਜਿੰਨੇ ਯੁਵਾ ਇੱਥੇ ਆਏ ਨੇ, ਸਾਰਿਆਂ ਦੇ ਅੰਦਰ ਬਹੁਤ ਜ਼ਿਆਦਾ ਜੋਸ਼ ਹੈ। ਕੁਝ ਸਾਡੀ ਨਵੀਂ ਟੀਮ ਵੀ ਹੈ, ਬਹੁਤ ਸਾਰੇ ਪੁਰਾਣੇ ਮੈਂਬਰ ਵੀ ਨੇ ਜੋ ਪਵਨ ਕੁਮਾਰ ਸ਼ਰਮਾ ਜੀ ਦੇ ਸਮੇਂ ਤੋਂ ਹਿੰਦੂ ਸੁਰੱਖਿਆ ਸਮਿਤੀ ਦੇ ਨਾਲ ਜੁੜੇ ਹੋਏ ਨੇ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਆਪਾਂ ਸਾਰੇ ਰਲ ਕੇ ਸਨਾਤਨ ਲਈ ਔਰ ਗਊ ਮਾਤਾ ਦੀ ਰੱਖਿਆ ਲਈ ਅਜਿਹਾ ਕੰਮ ਕਰਾਂਗੇ ਜੋ ਮਿਸਾਲ ਬਣੇ ਔਰ ਆਉਣ ਵਾਲੀ ਪੀੜ੍ਹੀ ਲਈ ਇੱਕ ਨੀਂਹ ਪੱਥਰ ਆਪਾਂ ਰੱਖ ਕੇ ਜਾਵਾਂਗੇ, ਤਾਂ ਕਿ ਜੋ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਸੁਰੱਖਿਆ ਸਮਿਤੀ ਇੱਕ ਐਸਾ ਸੰਗਠਨ ਹੈ ਜੋ ਹਿੰਦੁਸਤਾਨ ਦੇ ਅੰਦਰ ਅੱਤਵਾਦ ਦੇ ਸਮੇਂ ਸਭ ਤੋਂ ਪਹਿਲਾ ਸੰਗਠਨ ਸੀ। ਉਸ ਟਾਈਮ ਪੰਜਾਬ ਦੇ ਅੰਦਰ ਨਾ ਕੋਈ ਸ਼ਿਵ ਸੈਨਾ ਸੀ, ਨਾ ਕੋਈ ਹੋਰ ਹਿੰਦੂਆਂ ਦਾ ਸੰਗਠਨ ਸੀ। ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਇੱਕ ਆਵਾਜ਼ ਪਟਿਆਲਾ ਸ਼ਹਿਰ ਤੋਂ ਬੁਲੰਦ ਕੀਤੀ ਸੀ ਔਰ ਉਹੀ ਹਿੰਦੂ ਸੁਰੱਖਿਆ ਸਮਿਤੀ ਸਨ ਅੱਸੀ ਤੋਂ ਕੰਮ ਕਰਦੀ ਆ ਰਹੀ ਹੈ ਔਰ ਇਹ ਕੰਮ ਕਰਦੀ ਰਹੇਗੀ। ਅਸੀਂ ਸਨਾਤਨ ਦਾ ਕੰਮ ਕਰਦੇ ਹਾਂ, ਗਊ ਮਾਤਾ ਦਾ ਕੰਮ ਕਰਦੇ ਹਾਂ। ਸਾਡੇ ਨਾਲ ਅੱਜ ਜਿੰਨੇ ਵੀ ਸਾਡੇ ਭਰਾ ਇੱਥੇ ਪਹੁੰਚੇ ਨੇ, ਰਾਜਪੁਰੇ ਤੋਂ ਗਊ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸ੍ਰੀ ਸਤੀਸ਼ ਜੀ, ਇਹ ਸਨ ਅੱਸੀ ਤੋਂ ਹੀ ਸਾਡੇ ਨਾਲ ਜੁੜੇ ਹੋਏ ਨੇ, ਕੋਈ ਨਵਾਂ ਚਿਹਰਾ ਨਹੀਂ ਹੈ। ਜਦੋਂ ਗਊ ਮਾਤਾ ਦੇ ਅੰਦੋਲਨ ਨੂੰ ਲੈ ਕੇ ਇੰਦਰਾ ਗਾਂਧੀ ਨੇ ਗੋਲੀ ਚਲਾਈ, ਉਸ ਤੋਂ ਕਿੰਨੇ ਸਾਲ ਤੱਕ ਕੋਈ ਗਊ ਮਾਤਾ ਦੀ ਆਵਾਜ਼ ਨਹੀਂ ਚੱਕ ਸਕਿਆ। ਫਿਰ ਸਤੀਸ਼ ਪ੍ਰਧਾਨ ਜੀ ਸਾਡੇ, ਜਿਨ੍ਹਾਂ ਨੇ ਗਊ ਰਕਸ਼ਾ ਦਲ ਸੰਗਠਨ ਤਿਆਰ ਕੀਤਾ ਔਰ ਗਊ ਮਾਤਾ ਦੀ ਰੱਖਿਆ ਦੇ ਲਈ ਇਹਨਾਂ ਨੇ ਜੀ ਜਾਨ ਨਾਲ ਦਿਨ ਰਾਤ ਇੱਕ ਕਰਕੇ ਅੱਜ ਤੱਕ ਹਜ਼ਾਰਾਂ ਬੁੱਚੜ ਪਕੜੇ, ਦਸ ਹਜ਼ਾਰ ਤੋਂ ਉੱਪਰ ਅਸੀਂ ਗਊ ਰਕਸ਼ਕ ਨੇ ਗਊ ਤਸਕਰਾਂ ਤੇ ਕੇਸ ਕਰਵਾਏ ਨੇ। ਔਰ ਰਾਤ ਨੂੰ ਜਦੋਂ ਤੁਸੀਂ ਇੰਨੀ ਧੁੰਦ ਔਰ ਸਰਦੀ ਦੇ ਅੰਦਰ ਆਪਣੇ ਬਿਸਤਰਿਆਂ ਦੇ ਵਿੱਚ ਪੈਰ ਨਹੀਂ ਬਾਹਰ ਕੱਢ ਸਕਦੇ, ਸਾਡੇ ਗਊ ਰਕਸ਼ਕ ਸੜਕਾਂ ਤੇ ਗਊ ਤਸਕਰਾਂ ਦਾ ਪਿੱਛਾ ਕਰਦੇ ਨੇ, ਜਿੱਥੇ ਗੋਲੀ ਵੀ ਚੱਲਦੀ ਹੈ, ਆਪਣੀ ਜਾਨ ਤੇ ਖੇਡ ਕੇ ਗਊ ਮਾਤਾ ਦੀ ਰੱਖਿਆ ਕਰਦੇ ਨੇ। ਧੰਨ ਏ ਉਹ ਸਨਾਤਨੀ ਜਿਹੜੇ ਗਊ ਮਾਤਾ ਦੀ ਰੱਖਿਆ ਕਰਦੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਰਾਸ਼ਟਰੀ ਪ੍ਰਧਾਨ ਸ੍ਰੀ ਰਜੇਸ਼ ਕੇਹਰ ਜੀ, ਰਜੇਸ਼ ਕੌਸ਼ਿਕ ਜੀ, ਗੱਗੀ ਜੀ, ਸਾਡੇ ਰਾਹੁਲ ਜੀ ਆਏ ਹੋਏ ਨੇ, ਵਰਿੰਦਰ ਸਿੰਗਲਾ ਜੀ ਨੇ। ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੰਗਲਾ ਜੀ ਨੇ, ਸਾਡੇ ਪਰਸ਼ੂਰਾਮ ਸੇਨਾ ਤੋਂ ਲਵਲੇਸ਼ ਸ਼ਰਮਾ ਜੀ ਨੇ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਔਰ ਮੈਂ ਵਿਸ਼ਵਾਸ ਦਿਵਾਨਾ, ਮੈਂ ਸਾਰੀ ਟੀਮ ਨਾਲ ਰਲ ਕੇ ਕੰਮ ਕਰਾਂਗਾ ਔਰ ਜੋ ਵੀ ਅਧੂਰੇ ਕੰਮ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਸਾਡੇ ਛੱਡ ਗਏ ਨੇ, ਉਹਨਾਂ ਨੂੰ ਅਸੀਂ ਪੂਰਾ ਕਰਾਂਗੇ।
ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਪੰਚਾਨੰਦ ਗਿਰੀ ਦੇ ਵੱਡੇ ਬ੍ਰਦਰ ਸ਼ੰਕਰਾਨੰਦ ਗਿਰੀ ਜੀ ਨੂੰ ਜਿਹੜੀ ਅੱਜ ਉਹਨਾਂ ਦੇ ਕੀਤੇ ਕੰਮ ਔਰ ਜੋ ਜ਼ਿੰਮੇਵਾਰੀ ਉਹਨਾਂ ਦੇ ਕੋਲ ਸੀ ਉਸ ਸਮੇਂ, ਅੱਜ ਕੇਹਰ ਜੀ ਨੇ, ਸਾਰੇ ਸੰਗਠਨ ਨੇ ਇਕੱਠੇ ਹੋ ਕੇ ਉਹ ਜ਼ਿੰਮੇਵਾਰੀ ਅੱਜ ਸ਼ੰਕਰਾਨੰਦ ਗਿਰੀ ਜੀ ਨੂੰ ਸੌਂਪੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸ਼ੰਕਰਾਨੰਦ ਗਿਰੀ ਜੀ ਜੂਨਾ ਅਖਾੜੇ ਨਾਲ ਵੀ ਸੰਬੰਧ ਰੱਖਦੇ ਆ ਔਰ ਗਊ ਭਗਤ ਵੀ ਹੈ, ਕਈ ਸਾਲ ਗਊਸ਼ਾਲਾ ਚਲਾਉਂਦੇ ਰਹੇ, ਕਈ ਸਾਲਾਂ ਤੋਂ ਗਊ ਰਕਸ਼ਾ ਦਾ ਵੀ ਕੰਮ ਕਰ ਰਹੇ ਹੈ। ਇਹੋ ਜਿਹੇ ਸੱਚੇ ਸੁੱਚੇ ਸੰਤ ਹੀ ਇੱਕ ਵੱਡੇ ਸੰਗਠਨ ਨੂੰ ਚਲਾ ਸਕਦੇ ਆ ਤੇ ਅੱਜ ਜਿਹੜੀ ਯੋਗ ਮੂਰਤੀ ਨੂੰ ਦੇਖ ਕੇ ਉਹਨਾਂ ਨੂੰ ਜ਼ਿੰਮੇਵਾਰੀ ਦਈ ਹੈ, ਵਧਾਈ ਦੇ ਪਾਤਰ ਹੈ। ਸਾਰੀ ਸੰਸਥਾਵਾਂ ਜਿਹੜੀਆਂ ਇੱਥੇ ਪਹੁੰਚੀਆਂ, ਉਹ ਵੀ ਵਧਾਈ ਦੇ ਪਾਤਰ ਹੈ। ਖਾਸ ਕਰਕੇ ਹਿੰਦੂ ਸੁਰੱਖਿਆ ਸੰਮਤੀ ਦੇ ਜਿਹੜੇ ਅੰਤਰਰਾਸ਼ਟਰੀ ਪ੍ਰਧਾਨ ਕੇਹਰ ਜੀ, ਜਿਨ੍ਹਾਂ ਨੇ ਬਹੁਤ ਹੀ ਸੂਝ-ਬੂਝ ਨਾਲ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਫੈਸਲਾ ਲਿਆ ਤੇ ਇਹ ਯੋਗ ਫੈਸਲਾ ਗਊ ਰਕਸ਼ਾ ਦਲ ਦਾ ਪੂਰੇ ਦੇਸ਼ ਚੋਂ ਇਸ ਸੰਗਠਨ ਨੂੰ ਤੇ ਆਪਣੇ ਸ਼ੰਕਰਾਨੰਦ ਗਿਰੀ ਜੀ ਨੂੰ ਪੂਰਾ ਸਹਿਯੋਗ ਰਹੇਗਾ।
ਸਤੀਸ਼ ਜੀ, ਸਨਾਤਨੀਆਂ ਨੂੰ ਕੀ ਕਹੋਗੇ ਤੁਸੀਂ?
ਸਨਾਤਨੀਆਂ ਨੂੰ ਮੇਰੀ ਅਪੀਲ ਹੈ, ਸਾਰੇ ਅੱਜ ਸਮਾਂ ਇਕਜੁੱਟ ਹੋਣ ਦਾ, ਕਿਉਂਕਿ ਅੱਜ ਸਨਾਤਨ ਧਰਮ ਤੇ ਪੂਰੇ ਦੇਸ਼ 'ਚ ਬਹੁਤ ਵੱਡਾ ਸੰਕਟ ਚੱਲ ਰਿਹਾ ਹੈ। ਨਾਲ ਲੱਗਦੇ ਮੁਲਕਾਂ ਦੇ ਅੰਦਰ ਵੀ ਹਿੰਦੂਆਂ ਤੇ ਬਹੁਤ ਤਸ਼ੱਦਦ ਹੋ ਰਹੀ ਹੈ, ਜਿੰਦਾ ਜਲਾਇਆ ਜਾ ਰਿਹਾ, ਕਤਲੇਆਮ ਹੋ ਰਿਹਾ। ਅੱਜ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ, ਸਾਰੇ ਆਪਣੇ ਭੇਦ ਭਾਵ ਭੁਲਾ ਕੇ ਇਕਜੁੱਟ ਹੋ ਕੇ ਸਨਾਤਨ ਦਾ ਕੰਮ ਕਰਨ।